ਨਾਮ ਕੋਈ ਵੀ ਹੋਵੇ, ਠੀਕ ਹੈ। ਇਹਨਾਂ ਨੇ ਜਿਹੜੇ ਪੈਨਸ਼ਨ ਰੂਲ ਹੈ, ਉੱਨੀ ਸੌ ਬਹੱਤਰ ਦੇ ਤਹਿਤ ਪੈਨਸ਼ਨ ਮਿਲਦੀ ਹੈ ਸਾਨੂੰ। ਸਿੱਧੀ ਜਿਹੀ ਗੱਲ ਇਹ ਹੈ, ਜਿਹੜੇ ਪਹਿਲਾਂ ਪੈਨਸ਼ਨ ਮਿਲਦੀ ਹੈ, ਤੇ ਜਦ ਐਨਪੀਐਸ ਲਾਗੂ ਕੀਤੀ, ਉਹ ਤੋਂ ਬਾਅਦ ਚ ਨਾਮ ਆਇਆ ਨਿਕਲ ਕੇ ਓਪੀਐਸ। ਜਿਵੇਂ ਕਿ ਆਪਣੀ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੀਤੀ ਸੀ ਸਾਡੀ ਅਠਾਰਾਂ ਗਿਆਰਾਂ ਬਾਈ ਨੂੰ, ਉਹਦੇ ਚ ਇਹਨਾਂ ਨੇ ਕਲੀਅਰ ਲਿਖਿਆ ਕਿ ਜਿਹੜੇ ਓਪੀਐਸ ਦੇ N P S will be given old, ਮਤਲਬ ਓਲਡ ਸਕੀਮ ਦੇ ਲਾਭ ਦਿੱਤੇ ਜਾਣਗੇ। ਓਲਡ ਪੈਨਸ਼ਨ ਸਕੀਮ ਕੋਈ ਨਾਮ ਹੀ ਨਹੀਂ ਹੈ। ਸਿੱਧੀ ਗੱਲ ਹੈ, ਫਲਾਣੇ ਰੂਲਾਂ ਤਹਿਤ ਇਹਨਾਂ ਨੂੰ ਪੁਰਾਣੀ ਪੈਨਸ਼ਨ ਦਾ ਲਾਭ ਦਿੱਤਾ ਜਾਏ ਹੈ। ਇੱਕ ਇੰਡੀਕੇਸ਼ਨ ਸੀ ਉਹ ਕਿ ਤੁਹਾਨੂੰ ਚਾਹੀਦਾ ਕਿਆ ਵੀ ਸਾਨੂੰ ਐਨਪੀਐਸ ਨਹੀਂ ਚਾਹੀਦਾ, ਸਾਨੂੰ ਓਪੀਐਸ, ਪੁਰਾਣੀ ਪੈਨਸ਼ਨ ਦੇ ਵਿੱਚ ਜੋ ਪੁਰਾਣੇ ਸਾਡੇ ਸਾਥੀਆਂ ਨੂੰ ਲਾਭ ਮਿਲ ਰਿਹਾ, ਮਤਲਬ ਹੈ ਸਾਨੂੰ ਉਹ ਲਾਭ ਮਿਲਣਾ ਚਾਹੀਦਾ। ਉਹ ਠੀਕ ਹੈ, ਸਰਕਾਰ ਯੂਪੀਐਸ ਦੇ ਤਹਿਤ ਦੇ ਦੇ, ਸਾਨੂੰ ਕੋਈ ਅਰਜ਼ ਨਹੀਂ, ਪਰ ਲਾਭ ਉਹ ਦੇ ਦੇ। ਜਿਵੇਂ ਕਿ ਉਹਦੇ ਵਿੱਚ ਸਰਕਾਰ ਕਹਿ ਰਹੀ ਹੈ ਦਸ ਪਰਸੈਂਟ ਸਾਡਾ ਹਿੱਸਾ, ਉਹ ਦਸ ਪਰਸੈਂਟ ਹਿੱਸਾ ਸਰਕਾਰ ਸਾਨੂੰ ਸਾਡਾ ਜਿਹੜਾ ਇੰਡੀਵਿਜੂਅਲ ਸ਼ੇਅਰ ਹੈ ਤੇ ਪਲੱਸ ਉਹਦੇ ਤੇ ਗੇਨ ਹੈ, ਸਾਨੂੰ ਉਹ ਵਾਪਸ ਕਰੇ। ਉਹ ਤੋਂ ਇਲਾਵਾ ਹੋਰ ਜਿਹੜਾ ਜੋ ਵੀ ਕੁਝ ਬਣਦਾ, ਜਿਵੇਂ ਪ੍ਰੀਮੈਚੁਰ ਰਿਟਾਇਰਮੈਂਟ ਐਨਪੀਐਸ 'ਚ ਜੇ ਕੋਈ ਲੈਂਦਾ, ਉਹਨੂੰ ਬੈਨੀਫਿਟ ਨਹੀਂ ਮਿਲਦਾ, ਵੀ ਉਹਨੂੰ ਵੀ ਬੈਨੀਫਿਟ ਮਿਲੇ ਜਿਹੜਾ ਪ੍ਰੀਮੈਚੁਰ ਰਿਟਾਇਰਮੈਂਟ ਲੈਂਦਾ, ਮਤਲਬ ਨੌਕਰੀ ਨਹੀਂ ਕਰਨਾ ਚਾਹੁੰਦਾ, ਉਹ ਜਿਵੇਂ ਪੁਰਾਣੇ ਬੰਦੇ ਨੂੰ ਮਿਲਦਾ ਉਵੇਂ ਮਿਲੇ। ਉਹ ਤੋਂ ਇਲਾਵਾ ਜਿਹੜਾ ਬੈਨੀਫਿਟ ਮਿਲਦਾ ਹੈ, ਪੱਚੀ ਸਾਲ ਦੀ ਨੌਕਰੀ ਜਿਹਦੀ ਹੋ ਜਾਏ, ਸਰਕਾਰ ਕਹਿ ਰਹੀ ਹੈ ਉਹਨੂੰ ਪੰਜਾਹ ਪਰਸੈਂਟ ਪੈਨਸ਼ਨ ਦੇਵਾਂਗੇ। ਇਹ ਅਸੀਂ ਕਹਿੰਦੇ ਜਿਹੜੀ ਵੀਹ ਸਾਲ ਦੀ ਨੌਕਰੀ ਹੈ, ਮਿਨੀਮਮ ਵੀਹ ਸਾਲ ਹੁੰਦੀ ਹੈ, ਜੋ ਕਵਰ ਕਰ ਜਾਂ ਪੂਰੀ ਕਰ ਜਾਂਦਾ, ਪ੍ਰੀਮੈਚੁਰ ਲੈ ਲੈਂਦਾ ਬੰਦਾ, ਤਾਂ ਉਹਨੂੰ ਪੂਰੇ ਪੰਜਾਹ ਪਰਸੈਂਟ ਜਿਹੜਾ ਬੈਨੀਫਿਟ ਮਿਲਣਾ ਚਾਹੀਦਾ, ਤਾਂ ਕਿ ਅੱਗੇ ਜਿਹੜਾ ਬੰਦਾ ਨੌਕਰੀ ਛੱਡ ਕੇ ਜਾਂਦਾ, ਅੱਗੇ ਯੁਵਾ ਜਿਹੜਾ ਸਾਡੇ ਨੌਜਵਾਨ ਹੈ, ਉਹਨਾਂ ਨੂੰ ਵੀ ਮੌਕਾ ਮਿਲੇ। ਤਾਂ ਇਸ ਕਰਕੇ ਸਹੀ ਗੱਲ ਹੈ, ਨਾਮ ਦਾ ਕੋਈ ਫਰਕ ਨਹੀਂ ਪੈਂਦਾ। ਤੇ ਇੱਥੇ ਮੈਂ ਦੱਸਣਾ ਚਾਹੁੰਦਾ, ਪੰਜਾਬ ਸਰਕਾਰ ਦਾ ਮੁੱਦਾ ਸਾਡਾ ਹੋਰ ਹੈ। ਉਹਦੇ ਕਿਹਾ ਜਿਹੜੀ ਇਹ ਸਰਕਾਰ ਹੈ ਮੌਜੂਦਾ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਇੱਕ ਨੋਟੀਫਿਕੇਸ਼ਨ ਭੇਜੀ ਅਠਾਰਾਂ ਗਿਆਰਾਂ ਬਾਈ ਨੂੰ ਜੀ ਓਪੀਐਸ ਦੇਣ ਬਾਰੇ। ਉਹਦੇ ਕਲੀਅਰ ਲਿਖਿਆ ਓਪੀਐਸ ਦੇਵਾਂਗੇ, ਪੁਰਾਣੀ ਪੈਨਸ਼ਨ ਜਿਵੇਂ ਲਾਗੂ ਹੋਏਗੀ ਦੇਵਾਂਗੇ। ਹੁਣ ਮੁੱਦਾ ਕਿਆ ਸੀਗਾ? ਜਦ ਅਸੀਂ ਮੁੱਦਾ ਚੱਕਦੇ, ਸਾਡੀ ਜਥੇਬੰਦੀਆਂ ਚੱਕਦੀਆਂ ਸੀ, ਤਾਂ ਸਾਡੇ ਸਰਕਾਰ ਇਹ ਕਹਿੰਦੀ ਸੀ ਜਿਹੜਾ ਪੀਐਫਆਰਡੀਏ ਪੈਸਾ ਕਿਵੇਂ ਦੇਗੀ ਵਾਪਸ? ਹੁਣ ਪੀਐਫਆਰਡੀਏ ਦਾ ਪੈਸਾ ਕਢਾਉਣਾ ਬੜਾ ਮੁਸ਼ਕਲ ਸੀਗਾ। ਗੱਲ ਸਹੀ ਸੀ ਵੀ ਪੀਐਫਆਰਡੀਏ ਜਦ ਤੱਕ ਪੈਸਾ ਨਹੀਂ ਦੇਗੀ, ਸਟੇਟ ਗਵਰਨਮੈਂਟ ਪੈਨਸ਼ਨ ਕਿਵੇਂ ਦੇ ਦੇਗੀ ਉਹਦੇ ਤੇ? ਤੇ ਹੁਣ ਜਦ ਯੂਪੀਐਸ ਸੈਂਟਰ ਨੇ ਲਾਗੂ ਕਰਤੀ, ਤਾਂ ਪੀਐਫਆਰਡੀਏ ਦਾ ਪੈਸਾ ਕਲੀਅਰ ਮਿਲੇਗਾ। ਜਿਵੇਂ ਮੈਂ ਰਿਟਾਇਰ ਹੋਊਂਗਾ, ਉਹਦੀ ਕੰਡੀਸ਼ਨਾਂ ਮੈਂ ਸਮਝਦਾ ਤਿੰਨ ਹੋ ਸਕਦੀਆਂ: ਜਾਂ ਤਾਂ ਪੀਐਫਆਰਡੀਏ ਪੈਸਾ ਖੁਦ ਰੱਖੇਗੀ ਸਾਡਾ, ਜਾਂ ਸੈਂਟਰ ਗਵਰਨਮੈਂਟ ਨੂੰ ਦੇਗੀ, ਜਾਂ ਦੇਗੀ ਸਟੇਟ ਗਵਰਨਮੈਂਟ ਨੂੰ।
ਓਕੇ।
ਤਿੰਨਾਂ ਚੋਂ ਜਿਹੜੀ ਅਥਾਰਟੀ ਨੂੰ ਦੇਗੀ, ਉਹ ਪੈਨਸ਼ਨ ਦੇਗੀ। ਜ਼ਿਆਦਾਤਰ ਚਾਂਸ ਇਹ ਹੈ ਕਿ ਸਟੇਟ ਗਵਰਨਮੈਂਟ ਨੂੰ ਪੈਸਾ ਵਾਪਸ ਦੇਗੀ। ਹੁਣ ਜੇ ਉਹਨੇ ਯੂਪੀਐਸ ਲਾਗੂ ਕਰਤੀ, ਪੀਐਫਆਰਡੀਏ ਦਾ ਪੈਸਾ ਸਿਸਟਮ ਹੋ ਗਿਆ ਕਲੀਅਰ। ਹੁਣ ਪੰਜਾਬ ਸਰਕਾਰ ਓਪੀਐਸ ਲਾਗੂ ਕਰ ਦੇ ਤੇ ਜੋ ਇਹਨਾਂ ਨੇ ਵਾਅਦਾ ਕੀਤਾ ਸੀ, ਕਮਿਟਮੈਂਟ ਕੀਤੀ ਸੀ, ਲਾਗੂ ਕਰਨ ਤੋਂ ਬਾਅਦ ਜਿਹੜਾ ਪੀਐਫਆਰਡੀਏ ਦਾ ਮੇਰਾ ਪੈਸਾ ਹੈ, ਮੇਰਾ ਸ਼ੇਅਰ ਹੈ, ਉਹ ਮੈਨੂੰ ਮਿਲੇਗਾ ਤੇ ਸੈਂਟਰ ਜਿਹੜਾ ਸਟੇਟ ਦਾ ਸ਼ੇਅਰ ਹੈ, ਸਟੇਟ ਨੂੰ ਮਿਲੇਗਾ। ਸਟੇਟ ਸਾਨੂੰ ਉਹਦੇ ਤੋਂ ਪੈਨਸ਼ਨ ਮਿਲੇਗੀ। ਪੰਜਾਬ ਦਾ ਕੋਈ ਝਗੜਾ ਨਹੀਂ ਹੈਗਾ। ਇਹ ਤਾਂ ਸਿਰਫ ਇੱਕ ਹੁਣ ਇਨ- ਸਰਕਾਰ ਨੇ ਜਿਹਨੇ ਨੋਟੀਫਿਕੇਸ਼ਨ ਦਿੱਤੀ ਯੂਪੀਐਸ ਦੀ, ਉਹ ਤਾਂ ਨਾਲ ਦੀ ਨਾਲ ਹੀ ਪੰਜਾਬ ਸਰਕਾਰ ਨੂੰ ਓਪੀਐਸ ਦੀ ਨੋਟੀਫਿਕੇਸ਼ਨ ਲਾਗੂ ਕਰ ਦੇਣੀ ਚਾਹੀਦੀ ਹੈ, ਕਿਉਂਕਿ ਸਮਾਂ ਕਾਫੀ ਬੀਤ ਚੁੱਕਾ। ਜੋ ਇਹਨਾਂ ਨੇ ਮੇਨ ਜਿਸ ਮੁੱਦੇ ਤੇ ਸਰਕਾਰ ਆਈ ਸੀ, ਰਿਵਾਇਤੀ ਪਾਰਟੀਆਂ ਨੂੰ ਅਸੀਂ ਨਕਾਰਿਆ ਸੀ। ਕਿਉਂ ਨਕਾਰਿਆ ਸੀ? ਕਿਉਂਕਿ ਉਹਨਾਂ ਨੇ ਸਾਡੀ ਪੈਨਸ਼ਨ ਤੇ ਕੋਈ ਗੱਲ ਨਹੀਂ ਸੁਣੀ ਸੀ। ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਤੇ ਵਾਅਦਾ ਕਰਨ ਤੋਂ ਬਾਅਦ ਇੱਕ ਚਿੱਠੀ ਜਾਰੀ ਕਰੀ ਸੀ, ਨੋਟੀਫਿਕੇਸ਼ਨ ਨਹੀਂ, ਇਸ ਕਰਕੇ ਉਹਨੂੰ ਮੁਕੰਮਲ।